ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਜਿਹੜੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਆਫਰਾਂ ਵਾਲੀਆਂ ਨੇ। ਟੌਪ ਐਂਡ ਬਾਟਮ the collection ਆਏਗੀ। ਫਸਟ ਕਲੈਕਸ਼ਨ ਜੋ ਚੱਲ ਰਹੀ ਹੈ, ਮਸਲੀਨ ਦੀ ਸ਼ਰਟ ਤੁਹਾਨੂੰ ਢਾਈ ਮੀਟਰ ਦੀ ਮਿਲੇਗੀ। ਡਿਜੀਟਲ ਪ੍ਰਿੰਟ ਹੈ ਆਲ ਓਵਰ ਤੇ ਸ਼ਰਟ ਤੇ, ਤੇ ਬਾਟਮ ਤੁਹਾਨੂੰ ਕੈਮਰਿਕ ਕਾਟਨ ਦਾ ਮਿਲੇਗਾ ਢਾਈ ਮੀਟਰ ਦਾ ਪਲੇਨ। ਇਹ ਤੁਹਾਨੂੰ ਤਿੰਨ ਸੂਟ ਮਿਲਣਗੇ ਬਾਰਾਂ ਸੌ ਵੀਹ ਰੁਪਿਆਂ ਦੇ ਵਿੱਚ। ਬਾਰਾਂ ਸੌ ਵੀਹ ਵਿੱਚ ਤੁਸੀਂ ਕੋਈ ਵੀ ਤਿੰਨ ਸੂਟ ਬਾਈ ਕਰ ਸਕਦੇ ਹੋ, ਤਿੰਨੋਂ ਤੁਸੀਂ ਹੀ ਸਿਲੈਕਟ ਕਰੋਗੇ। ਅਗਰ ਤੁਸੀਂ ਸਿੰਗਲ ਸੂਟ ਬਾਈ ਕਰਨਾ ਹੈ ਤੇ ਉਹ ਤੁਹਾਨੂੰ ਪਏਗਾ ਪੰਜ ਸੌ ਰੁਪਏ ਦਾ। ਤਿੰਨ ਸੂਟ ਤੁਹਾਨੂੰ ਬਾਰਾਂ ਸੌ ਵੀਹ ਰੁਪਿਆਂ ਦੇ ਵਿੱਚ ਮਿਲਣਗੇ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five ਜੋ ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਤੁਸੀਂ ਮੈਨੂੰ ਨੰਬਰ ਜਾ ਕੇ ਕੁਐਰੀ ਕਰ ਸਕਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਸੂਟ ਬਾਰਾਂ ਸੌ ਵੀਹਾਂ ਵਿੱਚ ਤਿੰਨ ਨੇ, ਤੁਸੀਂ ਤੁਸੀਂ ਕੋਈ ਵੀ ਤਿੰਨ, ਚਾਹੇ ਸੇਮ ਚਾਹੇ ਡਿਫਰੈਂਟ, ਆਪਣੀ ਚੋਇਸ 'ਤੇ ਕਰ ਸਕਦੇ ਹੋ। ਸਾਰੇ ਸੂਟ ਅਵੇਲੇਬਲ ਨੇ, ਬਹੁਤ ਪਿਆਰੇ ਰੰਗ ਨੇ, ਬੜੇ ਪਿਆਰੇ ਡਿਜ਼ਾਈਨ ਨੇ। ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ। ਸਾਰੇ ਰੰਗ ਤੇ ਕਲਰ ਤੇ ਡਿਜ਼ਾਈਨ ਅਵੇਲੇਬਲ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੋਇਆ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਵੀ ਨਵੇਂ ਸੂਟ ਹੀ ਆਏ ਨੇ। ਇਹ ਤੁਹਾਨੂੰ ਸ਼ਰਟ ਜਿਹੜੀ ਹੈ ਪਿਓਰ ਜਾਰਜਟ ਦੀ ਮਿਲੇਗੀ, ਬੜਾ ਲਾਈਟ weight ਜਿਹਾ ਜਿਹੜਾ ਹੁੰਦਾ ਹੈ ਫੈਬਰਿਕ, ਅਤੇ ਪ੍ਰਿੰਟਡ ਸ਼ਰਟ ਆਏਗੀ, ਡਿਜੀਟਲ ਪ੍ਰਿੰਟ ਹੈ। ਬਾਟਮ ਵੀ ਜਾਰਜਟ ਦਾ ਮਿਲੇਗਾ ਢਾਈ ਮੀਟਰ ਦਾ, ਬਹੁਤ ਪਿਆਰਾ ਵਧੀਆ ਫੈਬਰਿਕ ਹੈ ਬਾਟਮ ਦਾ ਵੀ। ਇਹ ਤੁਹਾਨੂੰ ਸੱਤ ਸੌ ਅੱਸੀਆਂ ਦੇ ਵਿੱਚ ਦੋ ਸੂਟ ਮਿਲ ਜਾਣਗੇ। ਤੁਸੀਂ ਦੋ ਆਪਣੀ ਅਕੋਰਡਿੰਗਲੀ ਦੋਨੋਂ ਚੂਜ਼ ਤੁਸੀਂ ਹੀ ਕਰੋਗੇ, ਇਹ ਨਹੀਂ ਹੈ ਕਿ ਇੱਕ ਤੁਸੀਂ ਇੱਕ ਸਾਡੇ ਵੱਲੋਂ। ਇਹਦੇ ਵਿੱਚ ਤੁਸੀਂ ਸੱਤ ਸੌ ਅੱਸੀਆਂ ਵਿੱਚ ਕੋਈ ਵੀ ਦੋ ਸੂਟ, ਚਾਹੇ ਉਹ ਸੇਮ ਚਾਹੇ ਡਿਫਰੈਂਟ, ਲੈ ਸਕਦੇ ਹੋ। ਦੋਨੋਂ ਕਲੈਕਸ਼ਨਾਂ ਅਵੇਲੇਬਲ ਨੇ, ਬਹੁਤ ਪਿਆਰੇ ਰੰਗ ਨੇ, ਕੰਬੀਨੇਸ਼ਨ ਬੜੇ ਸੋਹਣੇ ਬਣੇ ਨੇ। ਤੇ ਬਾਈ ਕਰਨਾ, ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਸਾਰੇ ਸੂਟ ਅਵੇਲੇਬਲ ਨੇ। ਸਟੇਟਸ ਵੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਬਾਕੀ ਕਲੈਕਸ਼ਨਾਂ ਹੋਰ ਵੀ ਬਹੁਤ ਹੁੰਦੀਆਂ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.